ਮਤਲਬ ਅਸੀਂ ਸਾਰਿਆਂ ਨੇ ਹਿੰਮਤ ਕਰਕੇ ਨੇ ਤੁਸੀਂ ਫਿਲਮ ਤਾਂ ਵਿਖਾ ਲੈਣ ਦਿਓ ਸਾਨੂੰ।
ਬਿਲਕੁਲ ਬਿਲਕੁਲ। ਸਾਨੂੰ ਦੇਖ ਕੇ ਰਿਜੈਕਟ ਕਰੋ, ਸਾਨੂੰ ਬਿਨਾਂ ਦੇਖੇ ਰਿਜੈਕਟ ਨਾ ਕਰੋ।
ਤੇ ਜੇ ਸਾਡੀ ਫਿਲਮ ਆਡੀਅੰਸ ਤੱਕ ਪਹੁੰਚਾਉਣ ਹੀ ਨਹੀਂ ਦੇ ਰਹੇ ਤੁਸੀਂ, ਤੁਸੀਂ ਕੀ ਐਕਸਪੈਕਟ ਕਰ ਰਹੇ ਹੋ ਸਿਨੇਮਾ ਕਿਵੇਂ ਬਦਲੂਗਾ?
ਸਾਰੇ ਜਾਣੇ ਬਹੁਤ ਮਿਹਨਤ ਨਾਲ ਆਏ ਨੇ ਤੇ ਬਹੁਤ ਸੋਹਣੇ ਕਲਾਕਾਰ ਨੇ। ਤੁਸੀਂ ਹੁੰਗਾਰਾ ਭਰੋਗੇ ਤੇ ਅਸੀਂ ਅੱਗੇ ਵਧਾਂਗੇ ਜੀ।
ਗੱਲ ਤੋਂ ਹੀ ਬਹੁਤ ਮਾੜਾ ਲੱਗ ਰਿਹਾ ਕਿ ਆਪਣੇ ਕੋਲ ਸ਼ੋਜ਼ ਨਹੀਂ ਹੈਗੇ।
ਜੰਡਿਆਲੇ ਤੋਂ ਹੂਟਿੰਗ ਵਾਸਤੇ ਖਾਸ ਬੰਦੇ ਬੁਲਾਏ ਸੀ ਤਾਂ ਕਿ ਪ੍ਰੋਪਰ ਟਾਈਮਿੰਗ ਦੇ ਉੱਤੇ ਹੂਟਿੰਗ ਕਰਨ ਉਹ।
ਮੈਂ ਅਸਲ 'ਚ ਨਾ ਮੈਂ ਇਮੋਸ਼ਨਲੀ ਬਹੁਤ ਹਰਟ ਆ। ਮੈਂ ਮਤਲਬ ਅਸੀਂ ਸਾਰਿਆਂ ਨੇ ਹਿੰਮਤ ਕਰਕੇ ਨੇ
Start, start.
ਤੁਸੀਂ ਫਿਲਮ ਤਾਂ ਵਿਖਾ ਲੈਣ ਦਿਓ ਸਾਨੂੰ।
ਬਿਲਕੁਲ ਬਿਲਕੁਲ। ਨਹੀਂ, ਮੈਂ ਉਹੀ ਕਹੂੰਗਾ ਕਿ ਸਾਨੂੰ ਦੇਖ ਕੇ ਰਿਜੈਕਟ ਕਰੋ, ਸਾਨੂੰ ਬਿਨਾਂ ਦੇਖੇ ਰਿਜੈਕਟ ਨਾ ਕਰੋ। ਬਸ ਇਹ ਰਿਕੁਐਸਟ ਹੈ ਸਾਡੀ ਆਡੀਅੰਸ ਲਈ ਵੀ, ਬਾਕੀ ਸਾਰਿਆਂ ਲਈ ਵੀ। ਬੜੀਆਂ ਸਾਰੀਆਂ ਚੀਜ਼ਾਂ ਇਨਵੋਲਵ ਹੁੰਦੀਆਂ ਨੇ। ਦੇਖ ਕੇ ਰਿਜੈਕਟ ਕਰ ਦਿਓ, ਬਿਨਾਂ ਦੇਖੇ ਰਿਜੈਕਟ ਨਾ ਕਰੋ। ਫਿਰ ਬਿਨਾਂ ਦੇਖੇ ਰਿਜੈਕਟ ਕਰਦੇ ਹੋ, ਥੋੜਾ ਦੁੱਖ ਹੁੰਦਾ।
ਮਤਲਬ ਸਾਰਿਆਂ ਨੇ ਬਹੁਤ ਅੱਛਾ, ਅਸੀਂ ਵੀ ਨਵੇਂ ਨੀਗੇ, ਸਾਰੇ ਜਾਣੇ ਮਿਹਨਤ ਕਰਕੇ ਆਏ ਆ, ਪਹੁੰਚੇ ਹਨਾ। ਤੇ ਜੇ ਸਾਡੀ ਫਿਲਮ ਆਡੀਅੰਸ ਤੱਕ ਪਹੁੰਚਾਉਣ ਹੀ ਨਹੀਂ ਦੇ ਰਹੇ ਤੁਸੀਂ, ਤੁਸੀਂ ਕੀ ਐਕਸਪੈਕਟ ਕਰ ਰਹੇ ਹੋ ਸਿਨੇਮਾ ਕਿਵੇਂ ਬਦਲੂਗਾ? I'm hurt emotionally, I'm sorry.
ਵਿਸ਼ ਕਰਦੇ ਹਾਂ ਕਿ ਸਿਨੇਮਾ ਵਾਕਈ ਸਾਰਿਆਂ ਤੱਕ ਪਹੁੰਚੇ, but you did a really fantastic job, so you should be happy and proud of you.
Thank you, thank you.
And Dolly ਜੀ, ਤੁਸੀਂ ਪਹਿਲੀ ਵਾਰੀ ਆ ਕੇ ਸਾਨੂੰ ਇਹ ਭੱਬਾ ਮਾਰ ਕੇ ਰੋਣ ਤੇ ਮਜਬੂਰ ਕਰਤਾ। ਤੁਸੀਂ ਸੀਰੀਅਸਲੀ ਬਹੁਤ ਬਿਊਟੀਫੁਲੀ ਆਪਣੇ ਇਮੋਸ਼ਨਸ ਨੂੰ ਲੈ ਕੇ ਆਏ ਹੋ।
Thank you so much. ਤੁਸੀਂ ਸਾਰੇ ਅੰਦਰ ਰੋਏ, ਅਸੀਂ ਸਾਰੇ ਬਾਹਰ ਰੋ ਰਹੇ ਹਾਂ। ਬਹੁਤ ਵੱਡੀ ਗੱਲ ਹੈ I think.
Again cover ਨਹੀਂ ਕਰਨਾ ਰਾਜੂ।
ਮੈਨੂੰ ਲੱਗਦਾ ਹੈ ਇਸ ਦੁਨੀਆ 'ਚ ਨੀਅਤ ਬਹੁਤ ਮੈਟਰ ਕਰਦੀ ਆ। ਜਦੋਂ ਸਾਫ਼ ਨੀਅਤ ਹੋਵੇ ਨਾ, ਤਾਂ ਉਹਨੂੰ ਅੱਗੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਮੈਂ ਜਦੋਂ ਇੰਡਸਟਰੀ 'ਚ ਤੁਰੀ ਸੀ, ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀ ਇਸ ਇੰਡਸਟਰੀ 'ਚ ਇਵੇਂ ਹੁੰਦਾ, ਐਵੇਂ ਹੁੰਦਾ, ਪਰ ਇਸ ਟੀਮ 'ਚ ਪ੍ਰੋਡਿਊਸਰ ਤੋਂ ਲੈ ਕੇ ਸਪੋਰਟ ਬੁਆਏ ਤੱਕ ਹਰ ਇੱਕ ਦੀ ਨੀਅਤ ਇੰਨੀ ਸੋਹਣੀ ਸੀ, ਇੰਨੀ ਪਿਆਰੀ ਸੀ, ਇੰਨਾ ਫੈਮਲੀਅਰ ਮਾਹੌਲ ਸੀਗਾ ਕਿ ਜੇ ਇਹੋ ਜਿਹੇ ਪ੍ਰੋਡਿਊਸਰ, ਇਹੋ ਜਿਹੇ ਡਾਇਰੈਕਟਰ ਅੱਗੇ ਨਹੀਂ ਆ ਸਕਦੇ ਨਾ, ਫਿਰ ਮੈਨੂੰ ਲੱਗਦਾ ਕਿਸੇ ਨੂੰ ਆਉਣ ਦੀ ਲੋੜ ਨਹੀਂ ਆ। ਮੈਨੂੰ ਇਹ ਲੱਗਦਾ ਆ ਕਿ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਆ ਕਿ ਉਹ ਅੱਗੇ ਆਵੇ ਐਜ਼ ਐਨ ਐਕਟਰ, ਪਰ ਉਹਨੂੰ ਉਹਦੇ ਘਰ ਦੇ ਅੱਗੇ ਨਹੀਂ ਆਉਣ ਦਿੰਦੇ। ਤੇ ਜੇ ਇਹੋ ਜਿਹੀ ਫਿਲਮਾਂ ਪ੍ਰਮੋਟ ਹੋਣਗੀਆਂ ਤੇ ਮੈਨੂੰ ਲੱਗਦਾ ਕੁੜੀਆਂ ਬਹੁਤ ਅੱਗੇ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਇਸ ਫਿਲਮ ਨੂੰ ਜ਼ਰੂਰ ਦੇਖੋ ਤੇ ਜ਼ਰੂਰ ਪ੍ਰਮੋਟ ਕਰੋ। ਤੇ ਅਸੀਂ ਨਵੇਂ ਚਿਹਰੇ ਨਹੀਂ ਆ, ਸਾਰੇ ਜਾਣੇ ਬਹੁਤ ਮਿਹਨਤ ਨਾਲ ਆਏ ਨੇ ਤੇ ਬਹੁਤ ਸੋਹਣੇ ਕਲਾਕਾਰ ਨੇ। ਤੁਸੀਂ ਹੁੰਗਾਰਾ ਭਰੋਗੇ ਤੇ ਅਸੀਂ ਅੱਗੇ ਵਧਾਂਗੇ ਜੀ। Thank you.
You look so beautiful on the screen. Eventually, precisely ਤੁਹਾਡਾ ਜਿਹੜਾ ਕਰੈਕਟਰ ਸੀ, ਉਹ ਇਮੋਸ਼ਨਲੀ ਮੈਨੂੰ ਲੱਗਦਾ ਹਰ ਕੁੜੀ ਨਾਲ ਜੱਚ ਰਿਹਾ ਸੀਗਾ, ਬਟ ਤੁਹਾਡਾ ਜਦੋਂ ਲਾਈਫ ਪਾਰਟਨਰ ਲੱਗਿਆ ਜਦੋਂ ਤੁਹਾਡਾ ਕਰੈਕਟਰ ਸੀ, ਜਦੋਂ ਉਹਨਾਂ ਦੇ ਮਕਸਦ ਜ਼ਿੰਦਗੀ ਦੇ ਹੋਰ ਹੋ ਜਾਂਦੇ ਨੇ, ਸੋ that emotion ਤੁਹਾਨੂੰ ਕਿੱਦਾਂ ਕਨੈਕਟ ਕੀਤੇ ਨੇ and now how you feeling right now?
ਬਿਲਕੁਲ। Honestly ਮੈਂ ਦੱਸਾਂ, ਸਭ ਤੋਂ ਪਹਿਲੀ ਗੱਲ ਤਾਂ ਹੈਗੀ ਹੈ ਕਿ ਮੈਨੂੰ ਇਸ ਗੱਲ ਤੋਂ ਹੀ ਬਹੁਤ ਮਾੜਾ ਲੱਗ ਰਿਹਾ ਕਿ ਆਪਣੇ ਕੋਲ ਸ਼ੋਜ਼ ਨਹੀਂ ਹੈਗੇ ਐਂਡ ਸਿਨੇਮਾ ਚੰਗੇ ਤਰੀਕੇ ਨਾਲ ਪ੍ਰਮੋਟ ਹੀ ਨਹੀਂ ਹੋ ਪਾ ਰਿਹਾ। ਐਂਡ ਜਦੋਂ ਚੰਗੀ ਫਿਲਮਾਂ ਬਣਦੀਆਂ, ਜੇ ਮੈਂ ਆਪਣੇ ਵੈਸੇ ਗੱਲ ਕਰਾਂ, ਉਹ ਜਦੋਂ ਦੀ ਮੈਂ ਸ਼ੁਰੂ ਕੀਤਾ ਕੰਮ, ਜਦੋਂ ਦੀ ਮੈਂ ਫਿਲਮਾਂ ਕਰ ਰਹੀ ਹਾਂ, I think after ਅਰਦਾਸ ਮੈਂ ਆਹ ਚੀਜ਼ ਫੀਲ ਕੀਤੀ ਹੈ ਕਿ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ। ਜਦੋਂ ਮੈਨੂੰ ਹੈਪੀ ਜੀ ਨੇ ਦੱਸਿਆ ਸੀਗਾ ਕਿ ਆ ਮੈਂ ਰੋਲ ਤੁਹਾਡੇ ਲਈ ਲਿਖਿਆ ਹੈ, ਕਿਉਂਕਿ ਕੋਈ ਵੀ ਕੁੜੀ ਸੁਣੂਗੀ ਤਾਂ ਕਹੂਗੀ, ਅੱਛਾ, ਮੇਰੇ ਤਾਂ ਦੋ ਹੀ ਸੀਨ ਹੈਗੇ ਆ, ਬਟ ਉਹ ਕਿੰਨੇ ਇੰਪੈਕਟਫੁਲ ਆ ਤੇ ਉਹ ਸਟੋਰੀ ਥਰੂ ਆਊਟ, ਕਿਉਂਕਿ ਮੈਨੂੰ ਜ਼ਿਆਦਾ ਮੈਟਰ ਕਰ ਰਿਹਾ ਸੀਗਾ ਕਿ ਸਬਜੈਕਟ ਕਿੰਨਾ ਸੋਲਿਡ ਹੈ ਐਂਡ ਜਿੰਨਾ ਸਬਜੈਕਟ the writing, direction, execution ਜਿਸ ਤਰੀਕੇ ਨਾਲ ਹੋਇਆ ਹੈ, ਮੈਂ ਕਹਿੰਦੀ ਆ ਕਿ ਇਹੋ ਜਿਹੀਆਂ ਫਿਲਮਾਂ ਬਹੁਤ ਜ਼ਿਆਦਾ ਸਪੋਰਟ ਕਰਨੀਆਂ ਚਾਹੀਦੀਆਂ ਸਾਨੂੰ। ਐਂਡ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਯਾਰ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ।